ਡਾਕਟਰ ਜੀ ਉਹਨੇ 25-30 ਫੋਨ ਕਰਤੇ। ਡਾਕਟਰ ਜਾ ਕਦੇ ਕਹਿੰਦਾ ਮੈਂ ਤਲਵੰਡੀ ਐ ਤੇ ਕਦੇ ਰਾਮੇ ਐ। ਸੱਤ ਤਾਂ ਲੈ ਹੈ ਤਾਂ ਉਹ ਡਾਕਟਰ ਕੁੱਤਿਆਂ ਐ ਬਿੱਲਿਆਂ ਇਹਦੀ ਐ। ਕਹਿੰਦਾ ਮੈਂ ਠੀਕ ਐ, ਕਹਿੰਦਾ ਯਾਰ ਮੱਝ ਦੇ ਵੀ ਲਾ ਦੂੰਗਾ, ਠੀਕ ਹੋ ਜੂ ਕੱਟੀ ਜੀ। ਤੇ ਦੇਖੋ ਯਾਰ ਕਦੋਂ ਆਊ ਕਦੋਂ ਨਾ ਆਊ, ਹਜੇ ਕੀ ਪਤਾ। ਹੋਰ ਡਾਕਟਰ ਸਾਹਿਬ?
ਕੀ ਹਾਲ ਹੈ?
3 ਘੰਟੇ ਹੋ ਗਏ ਫੋਨ ਕੀਤੇ ਨੂੰ ਯਾਰ, ਕਿਹੜਾ ਜਾਂ ਜਵਾਬ ਦੇ ਦਿਆ ਕਰੋ ਪੈਸੇ।
ਉਹ ਜਵਾਬ ਨਹੀਂ, ਮੈਂ ਨਾ ਗੋਪੀ ਕੀ ਕੁੱਤੀ ਜੀ ਬਿਮਾਰ ਸੀ, ਮੈਂ ਗਿਆ ਹੋਇਆ ਸੀ ਤਲਵੰਡੀ। ਉਹਨਾਂ ਦੀ ਦਵਾਈ ਲੈਣੀ ਸੀ, ਫਿਰ ਤੇਰਾ ਇੰਨੇ ਫੋਨ ਆ ਗਿਆ, ਮੈਂ ਫਿਰ ਉੱਥੇ ਤੇਰੀ ਵੀ ਆ ਕੱਟੀ ਜੀ ਦੀ ਦਵਾਈ ਦੂਈ ਲੈ ਲਈ।
ਮੈਂ ਸੱਚ ਵਿੱਚ ਤਿੰਨ ਚਾਰ ਵਾਰੀ ਸਿਰ 'ਚ ਪਾਣੀ ਪਾਤਾ ਉਹਦੇ ਨਾਲ, ਤੂੰ ਐਂ ਕਿਹਾ ਤੂੰ ਆਉਣਾ ਮੈਂ ਘੰਟੇ ਨੂੰ।
ਦਿਖਾ ਚੱਲ ਮੈਨੂੰ ਕਿਹੜੀ ਕੱਟੀ ਜੀ ਆ।
ਕੱਟੀ ਆ ਸੇ। ਤੇ ਕੋਈ ਬੈਗ ਬੂਗ ਤੇਰੇ ਡਾਕਟਰ ਸਾਹਿਬ ਲਿਆਏ ਨੀ ਤੁਸੀਂ, ਕਾਹਦਾ ਟੀਕਾ ਲਾਓ?
ਬੈਗ ਡਾਕਟਰ ਕਾਹਦੇ ਹੋਏ ਜਿਹਦੇ ਕੋਲ ਹਥਿਆਰ ਹੀ ਨਾ ਹੋਇਆ ਕੋਲੇ। ਆ ਦੇਖ ਕੋਲੇ ਰੱਖੀ ਦਾ ਸਾਰਾ ਜੁਗਾੜ।
ਅੱਛਾ, ਇਹ ਚ ਨਹੀਂ ਫਿਰਦੇ ਹੋ?
ਹਾਂ।
ਅੱਛਾ ਅੱਛਾ, ਦੇਖੋ ਡਾਕਟਰ ਸਾਹਿਬ ਯਾਰ, ਇਹ ਅੱਜ ਤੜਕੇ ਦਾ ਗਾਲਾ ਵੀ ਨਹੀਂ ਕੀਤਾ ਤੇ ਨਾ ਕੋਈ ਖਾਂਦੀ ਪੀਂਦੀ ਹੈ।
ਬੁਖਾਰ ਤਾਂ ਹੋਇਆ ਪਿਆ ਇਹਨੂੰ, ਟੀਕਾ ਜਿਹਾ ਲਾਈਏ ਇਹਦੇ ਇੱਕ।
ਟੀਕਾ ਲਾਓ ਜੀ। ਡਾਕਟਰ ਸਾਹਿਬ, ਪਾਣੀ ਪੀਣੀ ਪੀ ਲੈਂਦੇ ਪਹਿਲਾਂ।
ਨਾ ਨਾ, ਬਸ ਮੈਂ ਯਾਰ ਉਹਨਾਂ ਦੇ ਤੈਨੂੰ ਦੱਸੀ ਨਾ, ਕੁੱਤੀ ਜੀ ਬਿਮਾਰ ਵਾਲੀ ਐ। ਲੈ ਮਾੜਾ ਜਿਹਾ ਕੰਨ ਜਿਹਾ ਫੜ ਇਹਦਾ। ਬਸ ਪੁੱਤ, ਲੈ ਚੱਕ, ਇਹ 15-20 ਮਿੰਟਾਂ ਚ ਹੋ ਜੂ ਘੋੜੇ ਵਰਗੀ।
ਤੇ ਗੋਲੀ ਗੋਲੀ ਦੇ ਜਾਂਦੇ ਕੋਈ?
ਬਸ ਲੋੜ ਹੀ ਨਹੀਂ ਗੋਲੀ ਦੀ। ਹਾਂ।
ਤੇ ਨਮਾਉਣ ਨਮੂਣ ਦਾ ਕੋਈ ਨਮਾਉਣ ਦੇ?
ਨਾ ਨਾ, ਨਮਾਈ ਨਾ ਹਲੇ ਘੰਟਾ ਘੜੀ।
ਠੀਕ ਹੈ।
ਪੈਸੇ ਆਨਲਾਈਨ ਹੀ ਕਰੇਗਾ ਕਿ ਕਿਵੇਂ?
ਨਹੀਂ, ਪੈਸੇ ਆਪਣਾ ਆਨਲਾਈਨ ਕਰ ਦਿੰਦੇ, ਜੇ ਕੈਸ਼ ਲੈ ਕੇ ਨਾ ਕੈਸ਼ ਲੈ, ਕੋਈ ਗੱਲ ਨਹੀਂ।
ਦੇਖ ਲੈ ਜਿਵੇਂ ਤੈਨੂੰ ਠੀਕ ਆ। ਆਹ ਦੁਪਹਿਰੇ ਹੀ ਕਿਹੜਾ ਹੋਇਆ ਖੇਸ ਲਈ ਪਿਆ ਉੱਤੇ?
ਇਹ ਸਾਡੇ ਵਾਲਾ ਯਾਰ ਇਹ ਤਾਂ ਆਪ ਕਹਿੰਦਾ ਹੱਡ ਭੰਨ ਹੋਏ ਪਿਆ, ਬਾਅਦ ਸਿਰ ਬਾਅਦ ਦੁਖੀ ਜਾਂਦਾ ਕਹਿੰਦਾ।
ਕੀ ਹੋ ਗਿਆ ਇਹਨੂੰ? ਉਹ ਜਾ, ਉਹ ਤੂੰ ਮੈਨੂੰ ਪਹਿਲਾਂ ਦੱਸ ਲੈ, ਇਹਨੂੰ ਵੀ ਆਪਾਂ ਠੀਕ ਕਰ ਹੀ ਦਿੰਨੇ ਆ।
ਕੀ ਗੱਲ?
ਉਹ ਜਾ, ਤੇਰੇ ਕੱਲਾ ਐ ਨਾ ਸਮਝ ਵੀ ਕੁੱਤੇ ਡੰਗਰਾਂ ਦਾ ਡਾਕਟਰ ਆ, ਬੰਦਿਆਂ ਦਾ ਵੀ ਇਲਾਜ ਬਥੇਰਿਆਂ ਦਾ ਕਰਿਆ।
ਤੇਰੇ ਪਹਿਲਾਂ ਕਿਸੇ ਲਾਇਆ ਵੀ ਕਿ ਨਹੀਂ ਲਾਇਆ?
ਉਹ ਕਮਲਾ ਥੋੜੀ, ਡਾਕਟਰ ਕਾਹਦਾ ਹੋਇਆ ਜਿਹਦੇ ਕੋਲ ਹਰੇਕ ਬਿਮਾਰੀ ਦਾ ਇਲਾਜ ਨਾ ਹੋਵੇ।
ਆ ਜਾ ਫਿਰ ਇਹਦੇ ਵੀ ਲਾ ਯਾਰ, ਇਹਦਾ ਬੜਾ ਪਰੇਸ਼ਾਨ ਹੈ।
ਉਹ ਕਿਵੇਂ ਆ ਜੱਗ ਸਿਓ?
ਉਹ ਠੀਕ ਹੈ ਪਤੰਦਰਾ, ਕਿਵੇਂ ਐ?
ਠੀਕ ਆ।
ਇਹਦਾ ਕਿਹੜਾ ਮੁੰਡਾ ਹੈ?
ਉਹ ਡਾਕਟਰ ਹੈ, ਡਾਕਟਰ।
ਓ।
ਬੁਖਾਰ ਹੋਇਆ ਪਿਆ।
ਉਹ ਯਾਰ ਤੜਕੇ ਦਾ
ਖੜਾ ਹੋ, ਬੁਖਾਰ ਹੋਇਆ।
ਉੱਠਣਾ ਉੱਠਣਾ, ਬਸ ਪਾਸਾ ਲੈ ਮਾੜਾ ਜਿਹਾ ਲੈ, ਤੇਰਾ ਤਾਂ ਹੁਣ ਠੀਕ ਹੋਇਆ ਲੈ।
ਉਹ ਮੇਰਾ ਤਾਂ ਪੁੱਤ ਦਾ ਤੜਕੇ ਦਾ ਬੁਖਾਰ ਹੋਇਆ ਪਿਆ ਯਾਰ।
ਬਾਬਾ ਤੇਰਾ ਬੁਖਾਰ ਬਖੂਰ ਸਾਰਾ ਕੁਝ ਤਾਰ ਦੂੰ।
ਸਾਰੇ ਦਾ ਟੀਕਾ ਲਾਏਗਾ?
ਹਾਂ, ਟੀਕਾ ਲਾਉਂ, ਲੈ ਲੈ ਮਾੜਾ ਜਿਹਾ ਪਾਸਾ ਕਰ।
ਡਾਕਟਰ ਸਾਹਿਬ, ਟੀਕਾ ਵਧੀਆ ਲਾ ਜਾਏਗਾ ਕਿਤੇ?
ਵਧੀਆ,
ਪਹਿਲਾਂ ਟੀਕਾ ਕਿ ਲਵਾਇਆ ਨਹੀਂ ਨੇ, ਇਹ ਤਾਂ ਪਹਿਲਾਂ ਬੜਾ।
ਮੇਰੇ ਟੀਕੇ ਲਾਏ ਤਾਂ ਇਹ ਤਾਂ ਘੋੜਿਆਂ ਵਾਂਗੂ ਭੱਜਦਾ ਫਿਰੂਗਾ। ਲੈ ਦਵਾਈ ਮੈਂ ਦੁਕਾਨ ਤੋਂ
ਭੱਜਣਾ ਅੱਜ ਇਹਨੂੰ। ਮੈਂ ਤਾਂ ਔਖਾ ਹੋਇਆ ਪਿਆ ਪਸ਼ੂਆਂ ਕੰਨੀ, ਮੇਰੇ ਜਾਣਾ ਅੱਗੇ ਸਾਂਭ ਲੈਂਦਾ ਪਸ਼ੂ ਪਸ਼ੂ ਆਪੇ।
ਗੋਲੀ ਗੋਲੀ ਮੈਂ ਭੇਜ ਦਿੰਦਾ। ਠੀਕ ਹੈ, ਤੇ ਨਾਲੇ ਆ ਕੇ ਪੈਸੇ ਫੇਰ ਲੈ ਜਾਊਂਗਾ ਤੇਰੇ ਕੋਲ।
ਠੀਕ ਹੈ ਜੀ, ਠੀਕ।
ਚੰਗਾ ਚੱਲ।
ਚਲੋ ਪੈਸੇ ਲੈ ਜਾਂਦੇ ਕੋਈ ਚਾਹ।
ਬਸ ਕੋਈ ਨਹੀਂ, ਕੋਈ ਨਹੀਂ, ਜਾ ਯਾਰ, ਮੈਨੂੰ ਉਧਰ ਕਿਹੜਾ ਗੋਪੀ ਕੇ ਜਾਏ ਆਉਣ ਦੇ।
ਠੀਕ ਹੈ, ਠੀਕ ਹੈ।
ਅੱਛਾ ਦੱਸੂ ਇਹਨੂੰ ਭੈਣ ਚੋਦ ਨੂੰ, ਮੈਂ ਦੱਸਦਾ ਇਹਨੂੰ ਲਾਲ ਕੀ ਕਰਦਾ। ਨਹੀਂ ਕਿਹੜਾ ਟੀਕਾ ਲਾਇਆ ਭਾਵੇਂ ਦੇ ਲੱਕੜ ਨੇ। ਡਾਕਟਰ।
ਆਓ।
ਅੱਧਾ ਮੈਂ ਤੈਨੂੰ ਮੈਂ ਦੱਸਦਾ, ਤੇਰਾ ਬੇੜਾ ਬਾਈ ਜੇ, ਤੇਰਾ ਬੇੜਾ ਬਾਈ ਜੇ, ਤੇਰਾ ਬੇੜਾ ਬਾਈ ਜੇ, ਤੇਰਾ ਬੇੜਾ।
ਕੀ ਹੋ ਗਿਆ? ਕੋਈ ਗੱਲ ਤਾਂ ਦੱਸ ਦੇ, ਕੁੱਟਣ ਹੀ ਲੱਗ ਗਿਆ ਸਿੱਧਾ ਆ ਕੇ।
ਮੈਂ ਕਿੱਧਰ ਨੂੰ ਮੈਂ ਜਦੋਂ ਦਾ ਟੀਕਾ ਲੱਗਿਆ, ਮੈਂ ਤਾਂ ਜਦੋਂ ਦੀ ਪਤਾ ਨਹੀਂ ਕਿਹੜਾ ਟੀਕਾ ਲਾਇਆ ਤੂੰ, ਜਦੋਂ ਮੈਂ ਕੋਈ ਖੰਭਾ ਹੋਣਾ ਮੇਰਾ ਤਾਂ ਲੱਤ ਚੱਕ ਕੇ ਮੂੰਹ ਨੂੰ ਜੀ ਕਰ ਲਾਤਾ।